ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਪੰਜਾਬ ਸਰਕਾਰ ਦੀ ਕਈ ਗੱਲਾਂ 'ਚ ਤਾਂ ਇਹ ਹਾਲਤ ਹੋਈ ਪਈ ਹੈ ਵੀ ਕੋਹ ਨਾ ਚੱਲੀ ਬਾਬਾ ਤਿਹਾਈ। ਪਿਛਲੇ 2 ਸਤੰਬਰ ਨੂੰ, ਅੱਜ ਤੋਂ ਡੇਢ ਦੋ ਮਹੀਨੇ ਪਹਿਲਾਂ, ਉਹਨਾਂ ਦੇ PSPCL ਨੇ, ਜਿਹੜੀ ਪਾਵਰਕੌਮ ਹੈ, ਉਸ ਨੇ ਇੱਕ ਫੈਸਲਾ ਕੀਤਾ ਬਿਜਲੀ ਖਰੀਦਣ ਦਾ ਤੇ ਵੇਚਣ ਦਾ ਸਮਝੌਤਾ ਕੀਤਾ ਤੇ ਉਹਦੀ ਜਿਹੜੀ ਮਨਜ਼ੂਰੀ ਵਾਸਤੇ ਇੱਕ ਪਟੀਸ਼ਨ ਅਜੇ ਜਿਹੜੀ ਇਲੈਕਟ੍ਰੀਸਿਟੀ ਕਮਿਸ਼ਨ ਹੈ ਉਹਨੂੰ ਪਾਉਣੀ ਸੀ ਤੇ ਬਾਅਦ ਦੇ ਵਿੱਚ ਉਹਦੇ 'ਚ ਕਾਫੀ ਸਾਰੀਆਂ ਗੱਲਾਂ ਨਿਕਲ ਆਈਆਂ। ਬਹੁਤ ਸਾਰੇ ਇੰਜੀਨੀਅਰਾਂ ਦੇ ਨਾਲ ਪੰਜਾਬ ਸਰਕਾਰ ਦਾ ਕੋਈ ਝਗੜਾ ਵੀ ਚੱਲੀ ਜਾਂਦਾ ਹੈ। ਇੱਕ ਪਾਸੇ ਜਿਹੜੀਆਂ ਜ਼ਮੀਨਾਂ ਵੇਚਣੀਆਂ ਨੇ, ਬਠਿੰਡਾ ਥਰਮਲ ਦੀ ਜ਼ਮੀਨ ਹੈ, ਪਟਿਆਲੇ ਦੀ ਜ਼ਮੀਨ ਹੈ, ਹੋਰ ਹੈ, ਤੇ ਕਿਉਂਕਿ ਜਿਹੜੇ ਨਵੇਂ ਮੰਤਰੀ ਬਣੇ ਹੈ ਅਰੋੜਾ ਸਾਹਿਬ ਜਿਹੜੇ ਹੈ, ਉਹ ਤਾਂ ਲੱਗਦਾ ਇਹ ਹੈ ਵੀ ਉਹ ਜ਼ਮੀਨ ਵੇਚੂ ਮੰਤਰੀ ਜ਼ਿਆਦਾ ਨੇਗੇ ਅੱਡ ਅੱਡ ਥਾਵਾਂ 'ਤੇ। ਤੇ ਉਸ ਦੇ ਵਿੱਚ ਚੱਲਦਿਆਂ ਹੋਇਆਂ ਇਹਦਾ ਸਮਝੌਤਿਆਂ ਦੀ ਗੱਲ ਆ ਗਈ ਤੇ ਕੱਲ੍ਹ ਉਹ ਬੋਰਡ ਜਿਹੜਾ ਹੈਗਾ PSPCL ਦਾ ਜਿਹੜਾ ਬੋਰਡ ਆਫ ਡਾਇਰੈਕਟਰਸ ਹੈ, ਉਹਨੇ ਉਹਨਾਂ ਸਮਝੌਤਿਆਂ ਨੂੰ ਹਾਲ ਦੀ ਘੜੀ ਮੁਲਤਵੀ ਕਰ ਦਿੱਤਾ ਹੈ। ਤੇ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਇਹਦਾ ਕੀ ਕੁਛ ਨਿਕਲਦਾ, ਵਿੱਚ ਅੰਦਰ ਕੀ ਕੀ ਖਿਚੜੀ ਪੱਕਦੀ ਹੈ, ਇਹ ਗੱਲਾਂ ਬਾਅਦ 'ਚ ਪਤਾ ਲੱਗਣੀਆਂ ਨੇ। ਦੂਸਰਾ ਇਹ ਹੈ ਵੀ ਭਾਰਤ ਸਰਕਾਰ ਨੇ ਜਿਹੜੇ ਪਹਿਲਾਂ ਜਿਹੜੇ ਲੇਬਰ ਕਾਨੂੰਨ ਬਣੇ ਹੋਏ ਸੀ, ਉਹਨਾਂ ਕਾਨੂੰਨਾਂ ਦੇ ਵਿੱਚ ਮਜ਼ਦੂਰਾਂ ਨੂੰ ਕਾਫੀ ਸਾਰੀ ਸੁਰੱਖਿਆ ਹਾਸਲ ਸੀ, ਉਹ ਹੜਤਾਲ ਤੱਕ ਕਰ ਸਕਦੇ ਸੀ, ਬਾਕੀ ਚੀਜ਼ਾਂ ਸੀਗੀਆਂ, ਕਲੈਕਟਿਵ ਬਾਰਗੇਨਿੰਗ ਦੇ ਅਧਿਕਾਰ ਸੀ, ਕਾਫੀ ਸਾਰੇ ਸਮਾਨ ਸੀਗਾ ਤੇ ਉਹਦੇ ਲਾਗੂ ਉਹ ਘੱਟ ਹੁੰਦੇ ਸੀ, ਉਹਦੇ ਲਈ ਲੜਨਾ ਪੈਂਦਾ ਸੀ ਮਜ਼ਦੂਰਾਂ ਨੂੰ, ਲੜਨ ਦੇ ਲਈ ਹੜਤਾਲ ਕਰਨੀ ਹੁੰਦੀ ਸੀ, ਉਹ ਸਾਰੇ ਕੁਛ ਅਧਿਕਾਰ ਉਹਨਾਂ ਨੂੰ ਸੀਗੇ। ਪਰ ਮੋਦੀ ਸਰਕਾਰ ਨੂੰ ਇਹ ਗੱਲ ਚੰਗੀ ਨਹੀਂ ਲੱਗੀ, ਉਹਨੇ ਉਹਨਾਂ 44 ਲੇਬਰ ਕਾਨੂੰਨਾਂ ਨੂੰ ਖਤਮ ਕਰਕੇ ਇੱਕ ਕੋਡ 2019 ਚ ਬਣਾਤਾ, ਚੋਣਾਂ ਤੋਂ ਪਹਿਲਾਂ, ਲੋਕ ਸਭਾ ਚੋਣਾਂ ਤੋਂ ਪਹਿਲਾਂ। ਤਿੰਨ ਜਿਹੜੇ ਲੇਬਰ ਕੋਡ ਨੇ ਉਹ 2020 ਚ ਉਦੋਂ ਬਣਾਏ ਜਦੋਂ ਅਜੇ ਲਾਕਡਾਊਨ ਚੱਲਦਾ ਸੀ ਕੋਵਿਡ ਕਰਕੇ, ਕਰੋਨਾ ਕਰਕੇ। ਉਸੇ ਕਰੋਨਾ ਦੇ ਵਿੱਚ ਹੀ ਜਿਹੜੇ ਤਿੰਨ ਕਾਨੂੰਨ ਲਿਆਂਦੇ ਸੀ, ਖੇਤੀ ਕਾਨੂੰਨ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਵੈਸੇ ਉਹਨਾਂ 'ਚ ਜਿਹੜਾ ਐਸੈਂਸ਼ੀਅਲ ਸਰਵਿਸਿਜ਼ ਐਕਟ ਸੀਗਾ, ਉਹ of Essential Commodities Act, Essential Commodities Act ਜਿਹੜਾ ਹੈ ਉਹ ਤਾਂ ਆਮ ਲੋਕਾਂ ਵਾਸਤੇ ਸੀ, ਮਜ਼ਦੂਰਾਂ ਵਾਸਤੇ ਵੀ ਸੀਗਾ ਤੇ ਉਹ ਲਿਆਂਦੇ ਸੀ ਉਹ। ਤੇ ਉਹਨਾਂ ਦਿਨਾਂ 'ਚ ਨਿਊ ਐਜੂਕੇਸ਼ਨ ਪਾਲਿਸੀ ਲਿਆਂਦੀ ਜੁਲਾਈ 'ਚ ਤੇ ਉਹਨਾਂ ਦਿਨਾਂ ਵਿੱਚ ਹੀ ਇਹ ਜਿਹੜੇ ਲੇਬਰ ਕਾਨੂੰਨ ਹੈ ਖਤਮ ਕਰਕੇ ਇਹਨਾਂ ਨੂੰ ਕੋਡ ਬਣਾਇਆ ਸੀਗਾ। ਤੇ ਉਹ ਕਿਸਾਨਾਂ ਦੀ ਲੜਾਈ ਸ਼ੁਰੂ ਹੋ ਗਈ, ਇਹਨਾਂ ਨੂੰ ਲੱਗਿਆ ਵੀ ਕਿਤੇ ਮਜ਼ਦੂਰ ਨਾ ਆ ਜਾਣ, ਇਹਨਾਂ ਨੇ ਫਿਰ ਉਹਨਾਂ ਨੂੰ ਲਾਗੂ ਕਰਨਾ ਵਾਜਬ ਨਹੀਂ ਸਮਝਿਆ।
ਉਸ ਜਿਹੜਾ ਕਿਸਾਨ ਘੋਲ ਹੈ, ਉਹਦੀ ਜਿਹੜੀ ਹੈ ਹੈਂਗਓਵਰ ਕਾਫੀ ਚੱਲਦਾ ਰਿਹਾ ਅਤੇ ਜਿਹੜੀ ਸਿੱਖਿਆ ਨੀਤੀ ਹੈ, ਉਹਦੇ 'ਤੇ ਵੀ ਲੋਕ ਕੁਛ ਨਾ ਕੁਛ ਹੱਦ ਤੱਕ ਆਪਣਾ ਰੋਸ ਜ਼ਾਹਰ ਕਰਦੇ ਹੈ ਅਤੇ ਜਿਹੜੀਆਂ ਕੇਂਦਰੀ ਟਰੇਡ ਯੂਨੀਅਨਾਂ ਨੇ, ਉਹ ਲੰਬੇ ਸਮੇਂ ਤੋਂ ਉਹਨਾਂ ਕੋਡਸ ਨੂੰ ਖਤਮ ਕਰਨ ਦੀ ਮੰਗ ਕਰ ਰਹੀਆਂ ਨੇ ਅਤੇ ਜਿਹੜੇ ਪੁਰਾਣੇ ਲੇਬਰ ਲਾਜ਼ ਹੈ, ਉਹਨਾਂ ਦੀ ਬਹਾਲੀ ਅਤੇ ਉਹਨਾਂ ਦੇ ਵਿੱਚ ਜਿਹੜੀਆਂ ਮਜ਼ਦੂਰ ਵਿਰੋਧੀ ਕੁਛ ਗੱਲਾਂ ਨੇ, ਉਹਨਾਂ ਨੂੰ ਕੱਢਣ ਦੀ ਗੱਲ ਕਰਦੀਆਂ ਸੀਗੀਆਂ। ਅਤੇ ਇਹ ਦਬਾਅ ਹੁਣ ਉਹਨਾਂ ਨੂੰ ਲੱਗਿਆ ਵੀ ਸ਼ਾਇਦ ਅਸੀਂ ਹੁਣ ਸੌਖੇ ਹਾਂ ਜਾਂ ਕਾਰਪੋਰੇਟਾਂ ਨੂੰ ਹੁਣ ਹੋਰ ਸਾਹ ਦੇਣਾ ਚਾਹੁੰਦੇ ਹਾਂ, ਤਾਂ ਉਹਦੇ ਵਿੱਚ ਉਹਨਾਂ ਨੇ ਕੱਲ੍ਹ ਤੋਂ ਇਹ ਜਿਹੜੇ ਲੇਬਰ ਕੋਡ ਹੈ ਲਾਗੂ ਕਰ ਦਿੱਤੇ ਹੈ ਅਤੇ ਕੇਂਦਰੀ ਟਰੇਡ ਯੂਨੀਅਨਾਂ ਨੇ ਇਹਦਾ ਸਖਤ ਵਿਰੋਧ ਕੀਤਾ ਅਤੇ ਕਿਹਾ ਇਹ ਜਾ ਰਿਹਾ ਮੋਦੀ ਜੀ ਵੱਲੋਂ ਵੀ ਜਿਹੜੇ ਇਹ ਕਾਨੂੰਨ ਨੇ, ਇਹ ਤਾਂ ਵਰਕਰਾਂ ਦੇ ਬਹੁਤ ਹੀ ਪੱਖ 'ਚ ਨੇ ਅਤੇ ਇਹ ਤਾਂ ਇਹਦੇ ਨਾਲ ਤਾਂ ਈਜ਼ ਆਫ ਡੂਇੰਗ ਬਿਜ਼ਨਸ ਬਹੁਤ ਹੀ ਜ਼ਿਆਦਾ ਹੋ ਜੂ, ਸੌਖਾ ਹੋ ਜੂਗਾ ਕੰਮ ਧੰਦਾ ਕਰਨਾ। ਜੇ ਐਡਾ ਸੌਖਾ ਸੀ, ਫਿਰ 5 ਸਾਲ ਕਾਹਦੇ ਲਈ ਲਾਤੇ ਮੋਦੀ ਜੀ ਇਹਨਾਂ ਨੂੰ ਉਹ ਕਰਨ 'ਤੇ? ਤੁਹਾਨੂੰ ਪਤਾ ਹੈ ਵੀ ਹੁਣ ਸ਼ਾਇਦ ਓਨਾ ਵਿਰੋਧ ਨਾ ਹੋਵੇ ਜਿੰਨਾ ਵਿਰੋਧ ਉਦੋਂ ਹੋ ਰਿਹਾ ਸੀ ਕਿਸਾਨਾਂ ਦੇ ਘੋਲ ਕਰਕੇ। ਤਾਂ ਕਰਕੇ ਤੁਸੀਂ ਘੇਸਲ ਮਾਰੀ ਰੱਖੀ, ਹੁਣ ਤੁਹਾਨੂੰ ਲੱਗਦਾ ਵੀ ਸ਼ਾਇਦ ਇਹ ਹੋ ਜੂ, ਪਰ ਇਹ ਹੋਣ ਨਹੀਂ ਦੇਣਾ। ਲੋਕ ਇਹਦੇ 'ਤੇ ਫੇਰ ਲੜਨਗੇ ਦੁਬਾਰਾ, ਲੋਕ ਕਿਤੇ ਮਰਿਆ ਨਹੀਂ ਕਰਦੇ ਹੈਗੇ। ਹਾਂ, ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਵੀ ਆਹ ਜਿਹੜਾ ਬਿਹਾਰ ਦੇ ਵਿੱਚ ਜਿਹੜਾ ਚੋਣ ਵੋਟਰ ਸੂਚੀਆਂ ਨੇ ਜਿਹੜੀਆਂ, ਉਹਨਾਂ ਦੀ ਗਹਿਣ ਸੁਧਾਈ ਜਿਹੜੀ ਕੀਤੀ ਹੈ, ਉਹੀ ਜਿਹੀ ਸੁਧਾਈ ਹੁਣ 12 ਸੂਬਿਆਂ 'ਚ ਹੋ ਰਹੀ ਹੈ। ਜੋ ਬਿਹਾਰ ਦੇ ਵਿੱਚ ਹੋਇਆ ਵੀ ਬਹੁਤ ਸਾਰੇ ਨਜਾਇਜ਼ ਨਾਂ ਕੱਟੇ ਗਏ, ਬਹੁਤ ਸਾਰੇ ਨਜਾਇਜ਼ ਨਾਂ ਜਿਹੜੇ ਆ ਉਹ ਪਾਏ ਗਏ, ਉਹ ਜਿਹਦਾ ਬਹੁਤ ਵੱਡੇ ਪੱਧਰ 'ਤੇ ਰਿਜ਼ਲਟ ਦੇਖਣ ਨੂੰ ਵੀ ਮਿਲ ਰਹੇ ਹੈ। ਉਹ ਜਿਹੜੇ ਸੂਬਿਆਂ 'ਚ ਹੁਣ ਚੱਲ ਰਹੀ ਹੈ SIR, ਉਹਨੂੰ ਕਹਿੰਦੇ ਆ ਸਪੈਸ਼ਲ ਇੰਟੈਂਸਿਵ ਰਿਵੀਜ਼ਨ, ਉਹਦੇ 'ਚ ਕੇਰਲਾ 'ਚ ਉਹਦਾ ਬਹੁਤ ਵਿਰੋਧ ਹੋ ਰਿਹਾ। ਕੇਰਲਾ ਦੇ ਵਿੱਚ ਕੁਛ BLOs ਆਪਣੀ ਆਤਮ ਹੱਤਿਆ ਕਰ ਗਏ, ਇੱਕ ਦੋ ਦੀ ਮੌਤ ਹੋ ਗਈ, ਉਹ ਵੀ ਰੌਲਾ ਪੈ ਰਿਹਾ। ਤਾਮਿਲਨਾਡੂ ਦੇ ਵਿੱਚ ਵੀ ਰੌਲਾ ਪੈ ਰਿਹਾ, ਬੰਗਾਲ ਦੇ ਵਿੱਚ ਵੀ ਵੱਡਾ ਰੌਲਾ ਪੈ ਰਿਹਾ, ਉੱਥੇ ਵੀ ਕੁਛ ਮੌਤਾਂ ਹੋਈਆਂ ਨੇ ਅਤੇ ਮੱਧ ਪ੍ਰਦੇਸ਼ ਦੇ ਵਿੱਚ ਵੀ ਇੱਦਾਂ ਹੀ ਮੌਤ ਹੋਈ ਹੈ। ਉਸ ਦੇ ਪਰਿਵਾਰ ਵਾਲੇ ਜਿਹੜੇ ਕਹਿ ਰਹੇ ਆ, ਮੱਧ ਪ੍ਰਦੇਸ਼ ਦੇ ਵਿੱਚ ਜਿਹੜਾ BLO ਮਰਿਆ ਵਿਚਾਰਾ, ਉਹਦੇ ਪਰਿਵਾਰ ਵਾਲੇ ਕਹਿ ਰਹੇ ਆ ਵੀ ਉਹ ਰਾਤ ਨੂੰ ਨਾ ਤਾਂ ਚੰਗੀ ਤਰ੍ਹਾਂ ਉਹਨੇ ਰੋਟੀ ਖਾਧੀ ਅਤੇ ਨਾ ਉਹ ਸੁੱਤਾ ਅਤੇ ਟੈਨਸ਼ਨ 'ਚ ਸੀਗਾ ਅਤੇ ਉਹ ਡੈਥ ਹੋ ਗਈ ਉਹਦੀ, ਯਾਨੀ ਉਹਦੇ 'ਤੇ ਕੰਮ ਦਾ ਭਾਰ ਇੰਨਾ ਸੀਗਾ SIR ਦਾ। ਅਤੇ ਗੁਜਰਾਤ ਦੇ ਵਿੱਚ ਪਹਿਲਾਂ ਇੱਕ ਬੰਦਾ ਵਿਚਾਰਾ ਟੀਚਰ ਸੀ ਜਿਹੜਾ BLO, ਉਹ ਉਹਦੀ ਹਾਰਟ ਅਟੈਕ ਨਾਲ ਮੌਤ ਹੋ ਗਈ। ਫਿਰ ਦੂਜੀ ਇੱਕ ਹੋਰ BLO ਹੈ ਜਿਹੜਾ, ਉਸ ਨੇ ਆਤਮ ਹੱਤਿਆ ਕਰ ਲਈ ਅਤੇ ਆਪਣੇ ਆਤਮ ਹੱਤਿਆ ਦੇ ਜਿਹੜਾ ਨੋਟ ਹੈ, ਖੁਦਕੁਸ਼ੀ ਨੋਟ, ਉਹਦੇ ਵਿੱਚ ਉਹਨੇ ਲਿਖਿਆ ਕਿ ਮੇਰੇ 'ਤੇ ਕੰਮ ਦਾ ਭਾਰ ਹੋਣ ਕਰਕੇ ਮੈਂ ਬਰਦਾਸ਼ਤ ਨਹੀਂ ਕਰ ਸਕਿਆ, ਮੈਂ ਆਪਣੀ ਜੀਵਨ ਲੀਲਾ ਖਤਮ ਕਰ ਰਿਹਾ। ਸੋ ਅਸੀਂ ਪਹਿਲਾਂ ਵੀ ਦੋ ਤਿੰਨ ਵਾਰੀ ਰਿਪੀਟ ਕੀਤਾ ਹੈ ਵੀ ਵੋਟਰ ਸੂਚੀਆਂ 'ਚ ਜਿਹੜੇ ਨਵੇਂ ਬੰਦੇ 18 ਤੋਂ ਉੱਤੇ ਹੋ ਜਾਂਦੇ ਆ ਜਾਂ ਜਿਨ੍ਹਾਂ ਦਾ ਕਿਸੇ ਕਾਰਨ ਕਰਕੇ ਰਹਿ ਗਿਆ ਜਾਂ ਕਿਸੇ ਇੱਕ ਥਾਂ ਤੋਂ ਦੂਜੀ ਥਾਂ ਸ਼ਿਫਟ ਹੋ ਗਏ, ਉਹ ਨਾਂ ਨਵੇਂ ਚੜ੍ਹਨੇ ਹੁੰਦੇ ਆ ਤੇ ਪੁਰਾਣੇ ਕੱਟਣੇ ਹੁੰਦੇ ਆ, ਕੋਈ ਮੌਤ ਹੋ ਗਈ, ਕੋਈ ਸ਼ਿਫਟ ਹੋ ਗਿਆ ਵਗੈਰਾ। ਇਹ ਆਮ ਰੂਟੀਨ ਹੈ, ਇਹਦੇ 'ਚ ਕਿਸੇ ਨੂੰ ਕੋਈ ਹੈਰਾਨੀ ਪਰੇਸ਼ਾਨੀ ਨਹੀਂ। ਜਦੋਂ BLO ਦੇ ਹੱਥ 'ਚ ਤੁਸੀਂ ਇਨਿਊਮਰੇਸ਼ਨ ਫਾਰਮ ਫੜਾਉਂਦੇ ਹੋ ਤੇ ਫਿਰ ਉਹਦੇ 'ਤੇ ਦਬਾਅ ਪਾਉਂਦੇ ਹੋ, ਤੇ ਜਿਹੜੀ ਕਿ ਕੱਲ੍ਹ ਇੱਕ ਵੀਡੀਓ ਲੱਗ ਰਹੀ ਹੈ ਵੀ ਉਹ ਜਿਹੜੀ ਬੀਬੀ ਹੈ ਉਹਦੀ ਉਹ BLO ਹੈ, ਉਹਨੂੰ ਲੋਕ ਕਹਿ ਰਹੇ ਹੈ ਵੀ ਤੂੰ ਮੇਰਾ ਨਾਂ ਕਿਉਂ ਨਹੀਂ ਦਿੱਤਾ? ਉਹ ਕਹਿੰਦੀ ਕਿਉਂ ਦੇਈਏ, ਤੂੰ ਮੈਨੂੰ ਫਾਰਮ ਨਹੀਂ ਦੇ ਕੇ ਗਿਆ। ਕਹਿੰਦਾ ਫਾਰਮ ਤਾਂ ਤੂੰ ਘਰੇ ਦੇ ਕੇ ਆਉਣਾ ਸੀ। ਕਹਿੰਦੀ ਮੈਂ ਨਹੀਂ ਘਰੇ ਜਾ ਕੇ ਦਿੰਦੀ, ਜਿਹਨੇ ਕਿਸੇ ਨੇ ਵੋਟ ਬਣਾਉਣੀ ਹੈ ਇੱਥੇ ਆ ਕੇ ਫਾਰਮ ਮੇਰੇ ਕੋਲੇ ਜਮ੍ਹਾਂ ਕਰਾਓ। ਜਾਣੀ ਇਸ ਕਿਸਮ ਦਾ ਵੀ ਵਤੀਰਾ ਹੈਗਾ। ਤੇ ਉਹਨਾਂ ਤੋਂ ਫਾਰਮ ਜਿਹੜੇ ਭਰਾਏ ਜਾ ਰਹੇ ਹੈ, ਫਾਰਮ ਆਪਣੇ ਆਪ 'ਚ ਹੀ ਇੱਕ ਵਾਧੂ ਬੋਝ ਹੈ। ਪਹਿਲਾਂ ਫਾਰਮ ਦੇ ਕੇ ਆਓ, ਫਿਰ ਭਰਿਆ ਹੋਇਆ ਲੈ ਕੇ ਆਓ ਵਗੈਰਾ ਵਗੈਰਾ, ਦੋ ਤਿੰਨ ਗੇੜੇ ਮਾਰੋ। ਉਹ ਗੇੜਾ ਮਾਰਦੇ ਨਹੀਂ, ਇੱਕ ਅੱਧਾ ਗੇੜਾ। ਜੇ ਤੁਸੀਂ ਉਹਨਾਂ ਨੂੰ ਕਿਹਾ ਜਾਵੇ ਵੀ ਘਰ ਘਰ ਜਾ ਕੇ ਜਿਹੜੇ ਬੰਦੇ ਮਾਰੇ ਗਏ ਉਹਨਾਂ ਦੀ ਸੂਚੀ ਬਣਾ ਲਓ, ਜਿਹੜੇ ਸ਼ਿਫਟ ਹੋ ਗਏ ਉਹਨਾਂ ਦੀ ਬਣਾ ਲਓ, ਜਿਹੜੇ ਨਵੇਂ ਸ਼ਿਫਟ ਹੋ ਕੇ ਆ ਗਏ ਉਹਨਾਂ ਦੀ ਬਣਾ ਲਓ, ਉਹਨਾਂ ਦੇ ਪੁਰਾਣੇ ਨਾਂ ਕਟਵਾਉਣ ਦਾ ਕਰ ਦਿਓ ਵਗੈਰਾ, ਤਾਂ ਸੂਚੀ ਸਾਬਤ ਹੋ ਜੇ। ਪਰ ਤੁਹਾਡੀ ਮਨਸ਼ਾ ਹੋਰ ਹੈ। ਇਹਦੇ ਬਾਵਜੂਦ ਅਮਿਤ ਸ਼ਾਹ ਜੀ ਕਹਿ ਰਹੇ ਹੈ ਵੀ ਬਿਹਾਰ ਦੇ ਚੋਣਾਂ ਦੇ ਵਿੱਚ ਜਿਹੜੇ ਘੁਸਪੈਠੀਏ ਹੈ, ਉਹ ਉੱਥੇ ਕੋਸ਼ਿਸ਼ ਕਰਦੇ ਸੀਗੇ, ਹੁਣ ਉਹ ਬੰਗਾਲ ਦੇ ਵਿੱਚ ਘੁਸਪੈਠੀਆਂ ਦੀਆਂ ਵੋਟਾਂ ਬਣਾਉਣ ਦੀ ਕੋਸ਼ਿਸ਼ 'ਚ ਹੈ। ਇਹ ਘੁਸਪੈਠੀਏ ਅਸੀਂ ਹੋਣ ਨਹੀਂ ਦੇਣੇ ਤੇ ਵੋਟਾਂ ਜਿਹੜੀਆਂ ਬਿਹਾਰ ਦਾ ਰਿਜ਼ਲਟ ਹੈ ਉਹ ਘੁਸਪੈਠੀਆਂ ਦੇ ਵਿਰੁੱਧ ਰਿਜ਼ਲਟ ਹੈਗਾ। ਸੋ ਹੇਰਾ ਫੇਰੀਆਂ ਹੋਰ ਨੇ, ਘੁਸਪੈਠੀਆਂ ਦਾ ਨਾਂ ਹੈ। ਤੇ ਆਹ ਬੰਦੇ ਜਿਹੜੇ ਮਰ ਰਹੇ ਹੈ, ਇਹਨਾਂ ਲਈ ਅਮਿਤ ਸ਼ਾਹ ਦੇ ਉਹ ਬਿਆਨ ਵੀ ਜ਼ਿੰਮੇਵਾਰ ਨੇ ਇਹਨਾਂ ਦੀਆਂ ਮੌਤਾਂ ਲਈ, ਕਿਉਂਕਿ ਉਹ ਇਸੇ ਤੇ ਹੀ ਅੜੇ ਹੋਏ ਆ, ਇਹਦਾ ਕੋਈ ਕ੍ਰੀਏਟਿਵ ਤਰੀਕਾ ਕੱਢ ਹੀ ਨਹੀਂ ਰਹੇ। ਤੇ ਚੋਣ ਕਮਿਸ਼ਨ ਵੀ ਇਸੇ ਦੇ ਲਈ ਜ਼ਿੰਮੇਵਾਰ ਹੈ ਇਹਨਾਂ ਦੀਆਂ ਮੌਤਾਂ ਲਈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਵੀ ਜਿਹੜਾ ਟਰੰਪ ਹੈ, ਉਸ ਨੇ ਨਿਊਯਾਰਕ ਦਾ ਜਿਹੜਾ ਨਵਾਂ ਚੁਣਿਆ ਗਿਆ ਮੇਅਰ ਹੈ, ਜਿਹਨੇ ਅਜੇ ਸਹੁੰ ਚੁੱਕਣੀ ਹੈ ਮੇਅਰ ਦੀ, ਉਹਦਾ ਟਰਮ ਅੱਗੇ ਸ਼ੁਰੂ ਹੋਣੀ ਹੈ ਅਗਲੇ ਮਹੀਨਿਆਂ 'ਚ, ਤੇ ਉਹਦੇ ਨਾਲ ਉਹਨੂੰ ਵਾਈਟ ਹਾਊਸ ਦੇ ਵਿੱਚ ਬੁਲਾ ਕੇ ਉਹਦੇ ਨਾਲ ਮੁਲਾਕਾਤ ਕੀਤੀ। ਤੇ ਉਹੀ ਮਮਦਾਨੀ ਜਿਹਦੇ ਬਾਰੇ 'ਚ ਟਰੰਪ ਕਹਿ ਰਿਹਾ ਸੀ ਵੀ ਜੇ ਇਹ ਜਿੱਤ ਗਿਆ ਮੈਂ ਕੋਈ ਫੰਡ ਨਹੀਂ ਭੇਜਣੇ ਨਿਊਯਾਰਕ ਨੂੰ, ਦੇਖ ਲਓ ਤੁਸੀਂ ਵੋਟ ਪਾਉਣੀ ਹੈ ਕਿ ਨਹੀਂ, ਭੁੱਖੇ ਮਰ ਜਾਓਗੇ। ਜਿਹੜੇ ਮਮਦਾਨੀ ਨੂੰ ਉਹ ਕਹਿੰਦਾ ਸੀਗਾ ਵੀ ਇਹ ਜਿਹੜਾ ਹੈ ਇਹ ਸਾਡੇ ਲਈ ਇੱਕ ਬਹੁਤ ਵੱਡਾ ਸਿਕਿਉਰਿਟੀ ਥ੍ਰੈਟ ਹੈਗਾ, ਇਹ ਅਸੀਂ ਕਰ ਦਿਆਂਗੇ। ਫਿਰ ਜਿਹਨੂੰ ਉਹ ਕਹਿ ਰਿਹਾ ਸੀ ਵੀ ਇਹ ਰੈਡੀਕਲ ਹੈ, ਤੇ ਜਿਹੜੀ ਨਿਊਯਾਰਕ ਦੀ ਹੋਂਦ ਹੈ ਉਹਦੇ ਲਈ ਖਤਰਾ ਇਹ ਮਮਦਾਨੀ, ਤੇ ਇਹ ਬਾਹਰੋਂ ਆਇਆ ਕਿ ਇੱਥੇ ਵਸਿਆ ਹੋਇਆ ਇਮੀਗ੍ਰੈਂਟ ਹੈ ਤੇ ਮੈਂ ਇਹਨੂੰ ਬਾਹਰ ਹੀ ਕੱਢ ਦੇਣਾ ਵਗੈਰਾ ਵਗੈਰਾ। ਉਸ ਮਮਦਾਨੀ ਨਾਲ ਬੈਠ ਕੇ ਹੱਸ ਹੱਸ ਕੇ ਗੱਲਾਂ ਕਰ ਰਿਹਾ ਤੇ ਕਹਿੰਦਾ ਇਹ ਹੈ ਕਿ ਵੀ ਇਹ ਤਾਂ ਮੇਰਾ ਗਰਾਈਂ ਹੈ, ਸਾਡੇ ਨਾਲ ਨਾਲ ਇਲਾਕੇ ਹੈ, ਕੁਈਨਸ ਦੇ ਰਹਿਣ ਵਾਲੇ ਮੁੰਡੇ ਆ ਅਸੀਂ ਦੋਨੇ, two guys of the same Queens, Queens ਉੱਥੋਂ ਦਾ ਇਲਾਕਾ ਹੈਗਾ, ਏਰੀਆ, ਤੇ ਇਸ ਤਰ੍ਹਾਂ ਦੀਆਂ ਗੱਲਾਂ। ਤੇ ਜਦੋਂ ਕਿਸੇ ਪੱਤਰਕਾਰ ਇੱਕ ਲੜਕੀ ਨੇ ਪੁੱਛਿਆ ਇਹਨੂੰ ਆਪਣੇ ਮਮਦਾਨੀ ਨੂੰ ਵੀ ਦੱਸੋ ਜੀ, ਤੁਸੀਂ ਟਰੰਪ ਨੂੰ ਕਹਿੰਦੇ ਸੀ ਵੀ ਇਹ ਫਾਸਿਸਟ ਹੈ, ਕੀ ਤੁਸੀਂ ਹੁਣ ਵੀ ਇਹਨੂੰ ਫਾਸਿਸਟ ਕਹਿ ਰਹੇ ਹੋ? ਦੋਨੇ ਇਕੱਠੇ ਬੈਠੇ ਹੈ, ਟਰੰਪ ਵੀ ਬੈਠਾ ਹੈ, ਮਮਦਾਨੀ ਵੀ ਬੈਠਾ ਹੈ। ਤੇ ਉਹ ਮਮਦਾਨੀ ਜਵਾਬ ਦੇਣ ਲੱਗਿਆ ਵੀ ਮੈਂ ਇਸ ਤਰ੍ਹਾਂ ਨਾਲ ਆਹ ਗੱਲ ਕਹਿ ਰਿਹਾ ਸੀ, ਐਂ ਕਹਿ ਰਿਹਾ ਸੀ, ਉਹ ਦੱਸਣ ਲੱਗਿਆ। ਟਰੰਪ ਕਹਿੰਦਾ ਯਾਰ ਬਾਅਦ ਬਹੁਤੇ ਸਪਸ਼ਟੀਕਰਨ ਨਾ ਦੇ, ਕਹਿ ਦੇ ਕਿ ਮੈਂ ਵੀ ਇਹ ਵੀ ਮੈਂ ਹੁਣ ਵੀ ਕਹਿਣਾ ਵੀ ਇਹ ਫਾਸਿਸਟ ਹੈ। ਉਹ ਕਹਿੰਦਾ ਹਾਂ ਯੈਸ, ਮੈਂ ਹੁਣ ਵੀ ਕਹਿੰਦਾ ਇਹ ਟਰੰਪ ਫਾਸਿਸਟ ਹੈ। ਜਾਣੀ ਮਤਲਬ ਇੱਕ ਜਿਹੜੇ ਲੋਕਾਂ ਦਾ ਦਬਾਅ ਹੈ, ਕਿਵੇਂ ਉਹਨੇ ਅੱਡ ਅੱਡ ਲੋਕਾਂ ਨੂੰ ਇਕੱਠਿਆਂ ਕੀਤਾ ਹੈਗਾ, ਕਿਸ ਤਰ੍ਹਾਂ ਨਾਲ ਆਪਣੀ ਤਾਕਤ ਦਿਖਾਈ ਹੈ। ਤੇ ਐਡਾ ਹੰਕਾਰੀ ਜਿਹੜਾ ਯੂਕਰੇਨ ਦੇ ਰਾਸ਼ਟਰਪਤੀ ਦੀ ਗਏ ਦੀ ਉੱਥੇ ਬੇਇੱਜ਼ਤੀ ਕਰ ਸਕਦਾ ਹੈ, ਉਹ ਮਮਦਾਨੀ ਦੇ ਅੱਗੇ ਕੱਲ੍ਹ ਇਸ ਤਰ੍ਹਾਂ ਨਾਲ ਉਹਨੂੰ ਪਤਿਆਉਣ ਦੀਆਂ ਗੱਲਾਂ ਕਰ ਰਿਹਾ ਸੀ। ਹੁਣ ਗਾਹਾਂ ਵਾਲਾ ਦੇਖੂਗਾ ਵੀ ਮਮਦਾਨੀ ਜਿਹੜਾ ਨੇ ਗੱਲਾਂ ਕਹਿ ਕੇ ਉਹ ਆਇਆ ਹੈਗਾ, ਉਹ ਕਰਦਾ ਹੈ ਕਿ ਨਹੀਂ ਕਰਦਾ, ਤੇ ਟਰੰਪ ਦਾ ਕੀ ਰੁਖ ਰਹਿੰਦਾ ਹੈ। ਸੋ ਇਹ ਅਸੀਂ ਤੁਹਾਡੇ ਨਾਲ ਇੰਨੀ ਗੱਲ ਸਾਂਝੀ ਕਰਨੀ ਸੀ। ਲਾਸਟ ਗੱਲ ਇਹ ਹੈ ਕਿ ਕੁਝ ਦਿਨ ਪਹਿਲਾਂ 272 ਸਾਬਕਾ ਜੱਜਾਂ, ਬਿਊਰੋਕਰੈਟਾਂ ਨੇ ਇੱਕ ਚਿੱਠੀ ਲਿਖੀ ਓਪਨ, ਜਿਹਦੇ 'ਚ ਰਾਹੁਲ ਗਾਂਧੀ ਦੀ ਨਿੰਦਿਆ ਕੀਤੀ ਗਈ ਵੀ ਉਹ ਇਲੈਕਸ਼ਨ ਕਮਿਸ਼ਨ ਦੇ ਉੱਤੇ ਬੇਬੁਨਿਆਦ ਦੋਸ਼ ਲਾਉਂਦਾ ਹੈ, ਇਸ ਤਰ੍ਹਾਂ ਕਰਦਾ ਹੈ। ਉਸ ਦੇ ਸੰਦਰਭ ਦੇ ਵਿੱਚ ਸ਼੍ਰੀ ਏ ਕੇ ਭਾਟੀਆ ਜੀ ਨੇ, ਉਹਨਾਂ ਨੇ ਭਾਰਤ ਦੀ ਚੋਣ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਚਿੱਠੀ ਲਿਖੀ ਹੈ। ਹਾਲਾਂਕਿ ਪਹਿਲਾ ਚੀਫ ਜਸਟਿਸ ਤਾਂ ਰਿਟਾਇਰ ਹੋ ਗਿਆ ਤੇ ਹੁਣ ਨਵਾਂ ਸੂਰਿਆਕਾਂਤ ਬਣਨਾ ਹੈ, ਪਤਾ ਨਹੀਂ ਉਹ ਕੀ ਕਰਦੇ ਆ ਜਾਂ ਨਾ, ਜਾਂ ਪਹਿਲਾਂ ਵੀ ਕੀ ਕਰਦਾ ਕੀ ਨਾ, ਮੈਨੂੰ ਨਹੀਂ ਪਤਾ। ਤੇ ਚਿੱਠੀ ਦੇ ਵਿੱਚ ਲਿਖਿਆ ਹੈ ਵੀ ਜਿਹੜਾ ਚੋਣ ਕਮਿਸ਼ਨ ਹੈ, ਪਹਿਲੀ ਗੱਲ ਤਾਂ ਚੋਣ ਕਮਿਸ਼ਨ ਦੀ ਚੋਣ ਕਰਨ ਦਾ ਹੀ ਤਰੀਕਾ ਗਲਤ ਹੈ, ਉਹ ਸਰਕਾਰ ਹੀ ਕਰਦੀ ਹੈ, ਸਰਕਾਰੀ ਬੰਦਾ ਹੈ। ਦੂਜਾ ਇਹ ਹੈ ਕਿ ਵੀ ਉਸ ਦੇ ਵਿੱਚ ਇਹ ਜਿਹੜਾ ਕਾਨੂੰਨ ਬਣਾਇਆ ਗਿਆ ਜਿਹਦੇ ਰਾਹੀਂ ਚੋਣ ਕਮਿਸ਼ਨਰਾਂ ਦੀ ਨਿਯੁਕਤੀ ਹੁੰਦੀ ਹੈ, ਉਦੋਂ ਬਣਾਇਆ ਗਿਆ ਕਾਨੂੰਨ ਜਦੋਂ 146 ਬੰਦੇ ਸਸਪੈਂਡ ਕਰੇ ਹੋਏ ਸੀ ਪਾਰਲੀਮੈਂਟ 'ਚ। ਤੀਜੀ ਗੱਲ ਇਹ ਹੈ ਵੀ ਇਸ ਕਾਨੂੰਨ ਦੇ ਵਿੱਚ ਜਿਹੜੇ ਉਹਦੇ ਉੱਤੇ ਚੋਣ ਕਮਿਸ਼ਨ ਦੇ ਫੈਸਲਿਆਂ 'ਤੇ ਕੋਈ ਰਿਵਿਊ ਨਹੀਂ ਹੋ ਸਕੂਗਾ, ਉਹਨਾਂ 'ਤੇ ਕੋਈ ਕੇਸ ਨਹੀਂ ਹੋ ਸਕੂਗਾ, ਇਹ ਵੀ ਉਹਨਾਂ ਨੂੰ ਮੁਕਤ ਕਰ ਦਿੱਤਾ। ਚੌਥਾ ਇਹ ਕਰਤਾ ਗਿਆ, ਇਹ ਲਿਖਿਆ ਉਹਨੇ ਚਿੱਠੀ 'ਚ ਵੀ ਜਿਹੜਾ ਮੁੱਖ ਆਪਣਾ ਹੋਮ ਮਿਨਿਸਟਰ ਹੈ ਉਹਦੇ ਨਾਲ ਬਹੁਤ ਲੰਬਾ ਸਮਾਂ ਇਸ ਮੁੱਖ ਚੋਣ ਕਮਿਸ਼ਨਰ ਨੇ ਕੰਮ ਕੀਤਾ ਹੋਇਆ ਨਿੱਜੀ ਤੌਰ 'ਤੇ।
ਅਗਲੀ ਗੱਲ ਇਹ ਹੈ ਕਿ ਵੀ ਜਿਹੜੇ ਰਾਹੁਲ ਗਾਂਧੀ ਨੇ ਡਾਕੂਮੈਂਟਰੀ ਪ੍ਰੂਫ ਦੇ ਕੇ ਜਿਹੜੀਆਂ ਗਲਤੀਆਂ ਦੱਸੀਆਂ ਨੇ, ਉਹਨਾਂ ਦੇ ਉੱਤੇ ਚੋਣ ਕਮਿਸ਼ਨ ਨੇ ਕੋਈ ਜਵਾਬ ਨਹੀਂ ਦਿੱਤਾ ਹੈਗਾ। ਅੱਗੇ ਉਹਨੇ ਇਹ ਵੀ ਕਿਹਾ ਵੀ ਜਿੰਨੀ ਸਾਰੀ ਚੋਣ ਪ੍ਰਕਿਰਿਆ ਬਹੁਤ ਹੀ ਓਪੇਕ ਹੈ, ਟਰਾਂਸਪੇਰੈਂਟ ਨਹੀਂ ਹੈ ਤੇ ਪਾਰਦਰਸ਼ੀ ਨਹੀਂ ਹੈਗੀ। ਤੇ 10,000 ਰੁਪਈਆ ਜਦੋਂ ਚੋਣਾਂ ਦੇ ਦੌਰਾਨ ਵੀ ਵੰਡਿਆ ਜਾ ਰਿਹਾ ਸੀ ਤਾਂ ਚੋਣ ਕਮਿਸ਼ਨ ਚੁੱਪ ਬੈਠਿਆ ਰਿਹਾ। ਇਹ ਰਿਸ਼ਵਤ ਸੀ ਸਰਕਾਰੀ ਖਜ਼ਾਨੇ 'ਚੋਂ, ਇਹਦੇ ਤੇ ਉਹਨੇ ਕਿਉਂ ਨਹੀਂ ਐਕਸ਼ਨ ਲਿਆ ਗਿਆ? ਇਸ ਕਰਕੇ ਚੋਣ ਕਮਿਸ਼ਨ ਦਾ ਬਚਾਓ ਕਰਨ ਵਾਲੇ ਆ 272 ਬੰਦੇ ਵੈਸੇ ਹੀ ਮੋਦੀ ਜੀ ਦੀਆਂ ਨਜ਼ਰਾਂ 'ਚ ਚੰਗੇ ਬਣਨਾ ਚਾਹੁੰਦੇ ਆ, ਅਦਰਵਾਈਜ਼ ਉਹਨਾਂ ਦੀ ਗੱਲ 'ਚ ਵਜਨ ਕੋਈ ਨਹੀਂ ਗਾ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।